ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਮਾਛੀ ਮਛੂਲੀ, ਆਪੇ ਪਾਣੀ ਜਾਲ। ਆਪੇ ਜਾਲ ਮਾਣਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੋਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ।
ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਕਰ ਅਨੁਗ੍ਰਹ ਰਾਖ ਲੀਨੋ, ਭਇਓ ਸਾਧੂ ਸੰਗ। ਹਰ ਨਾਮ ਰਸ ਰਸਨਾ ਉਚਾਰੈ, ਮਿਸ਼ਟ ਗੂੜਾ ਰੰਗ। ਮੇਰੇ ਮਾਨ ਕੋ ਅਸਥਾਨ, ਮੀਤ ਸਾਜਨ ਸਖਾ ਬੰਧਵ ਅੰਤਰਜਾਮੀ ਜਾਣ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਉਹਨਾਂ ਦੀ ਉਚਾਰੀ ਹੋਈ ਆਓ ਦੂਸਰੀ ਅਸ਼ਟਪਦੀ ਦੇ ਚਾਰ ਪਦਿਆਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਉਪਦੇਸ਼ ਕਰਦੇ ਹਨ। ਮੇਰੇ ਮਾਣ ਕੋ ਅਸਥਾਨ, ਮੀਤ ਸਾਜਨ ਸਖਾ ਬੰਧਪ ਅੰਤਰਜਾਮੀ ਜਾਣ। ਉਹ ਵਾਹਿਗੁਰੂ ਅੰਤਰਜਾਮੀ, ਅੰਤਰਜਾਮੀ ਸਾਰੇ ਦੇ ਦਿਲਾਂ ਦੀ ਜਾਣਨ ਵਾਲਾ, ਹਰ ਇੱਕ ਦੇ ਦਿਲ ਦੇ ਵਿੱਚ ਕੀ ਵਲਵਲਾ ਹੈ ਉਹ ਸਭ ਕੁਝ ਜਾਣਦਾ ਹੈ। ਉਹ ਵਾਹਿਗੁਰੂ ਅੰਤਰਜਾਮੀ ਹੈ। ਅੰਤਰਜਾਮੀ ਜਾਨ, ਜਾਨ ਸੁਜਾਨ ਸਿਆਣਾ, ਅਤੇ ਉਹ ਵਾਹਿਗੁਰੂ ਸੁਜਾਨ ਹੈ, ਸਿਆਣਾ ਹੈ, ਉਹ ਅੰਤਰਜਾਮੀ ਹੈ, ਸਾਰੇ ਦੇ ਦਿਲਾਂ ਦੇ ਅੰਦਰ ਦੀ ਜਾਣਦਾ ਹੈ ਅਤੇ ਸੁਜਾਨ ਹੈ। ਮੇਰੇ ਮਾਣ ਕੋ ਅਸਥਾਨ, ਅਤੇ ਉਹ ਵਾਹਿਗੁਰੂ ਮੇਰੇ ਮਨ ਦਾ ਸਦਾ ਹੀ ਸਹਾਰਾ ਹੈ। ਅਸਥਾਨ ਸਹਾਰਾ, ਮੇਰੇ ਮਨ ਦਾ ਸਦਾ ਹੀ ਸਹਾਰਾ ਹੈ ਉਹ ਵਾਹਿਗੁਰੂ। ਮੀਤ ਸਾਜਨ ਸਖਾ ਬੰਧਪ, ਅਤੇ ਉਹ ਵਾਹਿਗੁਰੂ ਮੇਰਾ ਮਿੱਤਰ ਹੈ, ਮੇਰਾ ਸਾਜਨ ਹੈ, ਉਹ ਵਾਹਿਗੁਰੂ ਮੇਰਾ ਸਖਾ ਹੈ, ਉਹ ਵਾਹਿਗੁਰੂ ਮੇਰਾ ਰਿਸ਼ਤੇਦਾਰ ਹੈ, ਬੰਧਪ ਹੈ। ਉਹੀ ਵਾਹਿਗੁਰੂ ਜੋ ਅੰਤਰਜਾਮੀ ਹੈ, ਜੋ ਸੁਜਾਨ ਹੈ, ਉਹ ਵਾਹਿਗੁਰੂ ਮੇਰੇ ਮਨ ਦਾ ਸਦਾ ਹੀ ਸਹਾਰਾ ਹੈ। ਕਰ ਅਨੁਗ੍ਰਹਿ ਰਾਖ ਲੀਨੋ, ਭਇਓ ਸਾਧੂ ਸੰਗ।
ਅਨੁਗ੍ਰਹਿ, ਕਿਰਪਾ, ਦਇਆ। ਜਿਸ ਮਨੁੱਖ ਉੱਤੇ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਦਇਆ ਕੀਤੀ, ਰਾਖ ਲੀਨੋ, ਫਿਰ ਉਸ ਮਨੁੱਖ ਦਾ ਉਹ ਵਾਹਿਗੁਰੂ ਰਖਵਾਲਾ ਬਣ ਜਾਂਦਾ ਹੈ। ਭਇਓ ਸਾਧੂ ਸੰਗ, ਅਤੇ ਸਾਧੂ ਸਾਧੂ ਗੁਰੂ ਅਤੇ ਗੁਰੂ ਦੇ ਨਾਲ ਉਸ ਦਾ ਮਿਲਾਪ ਕਰਾ ਦਿੰਦਾ ਹੈ। ਜਿਸ ਉੱਤੇ ਉਹ ਵਾਹਿਗੁਰੂ ਦਇਆ ਕਰਦਾ ਹੈ, ਜਿਸ ਉੱਤੇ ਉਹ ਦਇਆ ਕਰਦਾ ਉਸ ਦਾ ਰਖਵਾਲਾ ਬਣ ਜਾਂਦਾ। ਰਖਵਾਲਾ ਬਣ ਕੇ ਉਹ ਵਾਹਿਗੁਰੂ ਗੁਰੂ ਦੇ ਨਾਲ ਮਿਲਾਪ ਕਰਾ ਦਿੰਦਾ ਹੈ। ਭਇਓ ਸਾਧੂ ਸੰਗ, ਕਿਉਂਕਿ ਕੱਲ੍ਹ ਦੇ ਸ਼ਬਦ ਦੇ ਵਿੱਚ ਵੀ ਆਪਾਂ ਇਹੀ ਸਤਿਗੁਰੂ ਨੇ ਉਪਦੇਸ਼ ਕੀਤਾ, ਜੋ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ। ਜਦੋਂ ਉਹ ਵਾਹਿਗੁਰੂ ਕਿਰਪਾਲ ਹੋਇਆ, ਕਿਰਪਾ ਦੇ ਘਰ ਦੇ ਵਿੱਚ ਆਇਆ, ਦਇਆਵਾਨ ਹੋਇਆ, ਤਾਂ ਉਸਨੇ ਕਿਰਪਾ ਕੀਤੀ, ਗੁਰੂ ਦੇ ਨਾਲ ਮਿਲਾਪ ਕਰਾ ਦਿੱਤਾ। ਇਹ ਵਾਹਿਗੁਰੂ ਹੀ ਹੈ ਉਹ ਜੋ ਗੁਰੂ ਦੇ ਨਾਲ ਮਿਲਾਪ ਕਰਾਉਂਦਾ ਹੈ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਕਰ ਅਨੁਗ੍ਰਹਿ ਰਾਖ ਲੀਨੋ ਭਇਓ ਸਾਧੂ ਸੰਗ, ਹਰ ਨਾਮ ਰਸ ਰਸਨਾ ਉਚਾਰੈ, ਮਿਸ਼ਟ ਗੂੜਾ ਰੰਗ। ਅਤੇ ਫਿਰ ਜਿਸ ਨੂੰ ਗੁਰੂ ਦਾ ਸੰਗ ਪ੍ਰਾਪਤ ਹੋ ਗਿਆ, ਗੁਰੂ ਦਾ ਮਿਲਾਪ ਮਿਲ ਗਿਆ, ਹਰ ਨਾਮ ਰਸ, ਉਹ ਫਿਰ ਹਰਿ ਨਾਮ ਦਾ ਆਨੰਦ ਲੈਂਦਾ ਹੈ, ਹਰ ਨਾਮ ਦੇ ਰਸ ਨੂੰ ਰਸਦਾ ਹੈ, ਹਰ ਨਾਮ ਦੇ ਰਸ ਨੂੰ ਲੈਂਦਾ ਹੈ, ਜਿਸ ਨੂੰ ਗੁਰੂ ਦਾ ਮਿਲਾਪ ਹੋ ਗਿਆ। ਰਸਨਾ ਉਚਾਰੈ, ਅਤੇ ਉਸ ਦੀ ਰਸਨਾ ਜੋ ਹੈ ਉਹ ਉਸ ਵਾਹਿਗੁਰੂ ਦੇ ਗੁਣ ਉਚਾਰਦੀ ਹੈ, ਉਸ ਵਾਹਿਗੁਰੂ ਦੇ ਹੀ ਸਦਾ ਗੁਣ ਉਚਾਰਦੀ ਹੈ, ਜਿਸ ਨੂੰ ਗੁਰੂ ਦਾ ਮਿਲਾਪ ਹੋ ਗਿਆ। ਮਿਸ਼ਟ ਗੂੜਾ ਰੰਗ, ਮਿਸ਼ਟ ਮਿੱਠਾ, ਗੂੜਾ ਰੰਗ, ਪ੍ਰੇਮ ਦਾ ਰੰਗ, ਅਤੇ ਉਸ ਦੇ ਮਨ ਦੇ ਉੱਤੇ ਫਿਰ ਉਸ ਵਾਹਿਗੁਰੂ ਦੇ ਪ੍ਰੇਮ ਦਾ ਗੂੜਾ ਮਿੱਠਾ ਰੰਗ ਚੜ੍ਹ ਜਾਂਦਾ ਹੈ, ਜਿਸ ਨੂੰ ਗੁਰੂ ਦਾ ਮਿਲਾਪ ਹੋ ਜਾਂਦਾ ਹੈ। ਗੁਰੂ ਦਾ ਮਿਲਾਪ, ਕਿਉਂਕਿ ਬਾਣੀ ਗੁਰੂ ਹੈ, ਗੁਰੂ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਜਿਸ ਦੇ ਹਿਰਦੇ ਵਿੱਚ ਬਾਣੀ ਵਸ ਗਈ, ਸਮਝੋ ਉਸ ਨੂੰ ਗੁਰੂ ਦਾ ਮਿਲਾਪ ਹੋ ਗਿਆ। ਅੰਦਰ ਬਾਣੀ ਦਾ ਵਸਣਾ, ਇਹ ਹੈ ਗੁਰੂ ਦਾ ਮਿਲਾਪ। ਗੁਰੂ ਦਾ ਮਿਲਾਪ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਬਾਣੀ ਨਾਲ ਜੁੜਨਾ, ਅੰਦਰ ਬਾਣੀ ਵਸ ਜਾਣੀ, ਇਹ ਹੈ ਗੁਰੂ ਦਾ ਮਿਲਾਪ। ਜਿਸ ਨੂੰ ਗੁਰੂ ਦਾ ਮਿਲਾਪ ਹੋ ਗਿਆ, ਫਿਰ ਉਸ ਦੇ ਹਰ ਨਾਮ ਰਸ, ਉਹ ਪਰਮਾਤਮਾ ਦੇ ਨਾਮ ਨੂੰ ਆਨੰਦ ਦੇ ਨਾਲ ਮਾਣਦਾ ਹੈ। ਰਸਨਾ ਉਚਾਰੇ, ਅਤੇ ਆਪਣੀ ਜੀਵਾ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਉਚਾਰਦਾ ਹੈ। ਮਿਸ਼ਟ ਗੂੜਾ ਰੰਗ, ਅਤੇ ਉਸ ਦੇ ਮਨ ਦੇ ਉੱਤੇ ਮਿੱਠਾ ਗੂੜਾ ਪ੍ਰੇਮ ਦਾ ਰੰਗ, ਉਸ ਵਾਹਿਗੁਰੂ ਦਾ ਪ੍ਰੇਮ ਦਾ ਰੰਗ ਚੜ੍ਹ ਜਾਂਦਾ ਹੈ। ਮੇਰੇ ਮਾਣ ਕੋ ਅਸਥਾਨ, ਮੀਤ ਸਾਜਨ ਸਖਾ ਬੰਧਪ ਅੰਤਰ ਜਾਮੀ ਜਾਣ। ਰਹਾਉ। ਸੰਸਾਰ ਸਾਗਰ ਜਿਨ ਉਪਾਇਓ, ਸ਼ਰਨ ਪ੍ਰਭ ਕੀ ਗਹੀ। ਜਿਸ ਵੀ ਮਨੁੱਖ ਨੇ ਉਸ ਵਾਹਿਗੁਰੂ ਦੀ ਸ਼ਰਨ ਲੈ ਲਈ, ਗਹੀ ਪਕੜਨਾ, ਜਿਸ ਨੇ ਵੀ ਉਸ ਵਾਹਿਗੁਰੂ ਦੀ ਸ਼ਰਨ ਲੈ ਲਈ ਜਿਸ ਨੇ ਕਿ ਇਹ ਸਾਰਾ ਸੰਸਾਰ ਸਾਗਰ ਪੈਦਾ ਕੀਤਾ ਹੈ, ਇਹ ਸਾਰੀ ਸ੍ਰਿਸ਼ਟੀ ਜਿਸ ਨੇ ਉਪਾਈ ਹੈ, ਉਸ ਦੀ ਸ਼ਰਨ ਦੇ ਵਿੱਚ ਜਿਹੜਾ ਮਨੁੱਖ ਆ ਗਿਆ, ਗੁਰ ਪ੍ਰਸਾਦੀ ਪ੍ਰਭ ਆਰਾਧੇ, ਜਮ ਕੰਕਰ ਕਿਛ ਨਾ ਕਹੀ। ਫਿਰ ਇਹੋ ਜਿਹਾ ਮਨੁੱਖ ਜਿਹੜਾ ਉਸ ਵਾਹਿਗੁਰੂ ਦੀ ਸ਼ਰਨੀ ਆ ਜਾਂਦਾ ਹੈ ਜਿਸ ਨੇ ਕਿ ਸਾਰੀ ਸ੍ਰਿਸ਼ਟੀ ਬਣਾਈ ਹੈ, ਫਿਰ ਉਹ ਗੁਰੂ ਦੀ ਕਿਰਪਾ ਦੁਆਰਾ ਗੁਰ ਪ੍ਰਸਾਦੀ ਪ੍ਰਭ ਆਰਾਧੇ, ਉਹ ਫਿਰ ਗੁਰੂ ਦੀ ਕਿਰਪਾ ਦੁਆਰਾ ਉਸ ਵਾਹਿਗੁਰੂ ਦੀ ਆਰਾਧਨਾ ਕਰਦਾ ਹੈ, ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦੇ ਉਪਕਾਰਾਂ ਨੂੰ ਯਾਦ ਕਰਦਾ ਹੈ। ਜਮ ਕੰਕਰ ਕਿਛ ਨਾ ਕਹੀ, ਤੇ ਫਿਰ ਇਹੋ ਜਿਹੇ ਮਨੁੱਖ ਨੂੰ ਜਮ ਦੂਤ ਵੀ ਕੁਛ ਨਹੀਂ ਕਹਿ ਸਕਦਾ। ਮੋਖ ਮੁਕਤ ਦੁਆਰ ਜਾਂ ਕੈ ਸੰਤ ਰਿਦਾ ਭੰਡਾਰ, ਜੀ ਜੁਗਤ ਸੁਜਾਨ ਸੁਆਮੀ ਸਦਾ ਰਾਖਣਹਾਰ। ਉਹ ਵਾਹਿਗੁਰੂ ਜੋ ਸਦਾ ਹੀ ਰੱਖਿਆ ਕਰਨ ਵਾਲਾ ਹੈ, ਸਦਾ ਰਾਖਣਹਾਰ, ਜੋ ਸਦਾ ਹੀ ਰੱਖਿਆ ਕਰਨ ਦੇ ਸਮਰੱਥ ਹੈ। ਜੀ ਜੁਗਤ ਸੁਜਾਨ ਸੁਆਮੀ, ਉਹ ਸੁਜਾਨ ਸੁਆਮੀ ਜੀਆਂ ਨੂੰ ਜੀਵਨ ਦੀ ਜੁਗਤੀ ਬਖਸ਼ਦਾ ਹੈ। ਆਤਮਿਕ ਜੀਵਨ ਦੀ ਜੁਗਤੀ ਬਖਸ਼ਣ ਵਾਲਾ ਉਹ ਸੁਜਾਨ ਸੁਆਮੀ ਹੈ। ਮੋਖ ਮੁਕਤ ਦੁਆਰ ਜਾ ਕੈ, ਅਤੇ ਜਿਸ ਵਾਹਿਗੁਰੂ ਦੇ ਦੁਆਰ ਦੇ ਉੱਤੇ ਮੁਕਤੀ ਟਿਕੀ ਹੋਈ ਹੈ, ਅਰਥਾਤ ਉਹ ਵਾਹਿਗੁਰੂ ਹੀ ਮੁਕਤੀ ਦੇਣ ਵਾਲਾ ਹੈ। ਜਿਹੜਾ ਵੀ ਉਸ ਦੇ ਦੁਆਰ ਦੇ ਨਾਲ ਜੁੜਦਾ ਹੈ, ਜਿਹੜਾ ਵੀ ਉਸ ਵਾਹਿਗੁਰੂ ਦੀ ਸ਼ਰਨ ਆਉਂਦਾ ਹੈ, ਉਹ ਫਿਰ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਮੋਖ ਮੁਕਤ ਦੁਆਰ ਜਾ ਕੈ ਸੰਤ ਹਿਰਦਾ ਭੰਡਾਰ, ਭੰਡਾਰ ਖਜ਼ਾਨਾ, ਅਤੇ ਉਸ ਵਾਹਿਗੁਰੂ ਦਾ ਜੋ ਖਜ਼ਾਨਾ ਹੈ ਉਹ ਹੈ ਸੰਤ ਹਿਰਦਾ, ਸੰਤ ਜਨਾਂ ਦੇ ਹਿਰਦਾ। ਅਰਥਾਤ ਉਹ ਵਾਹਿਗੁਰੂ ਸੰਤ ਜਨਾਂ ਦੇ ਹਿਰਦੇ ਦੇ ਵਿੱਚ ਹੀ ਵਸਦਾ ਹੈ। ਇਸ ਕਰਕੇ ਉਹ ਖਜ਼ਾਨਾ ਵਾਹਿਗੁਰੂ ਦਾ ਸੰਤਾਂ ਦਾ ਹਿਰਦਾ ਹੈ, ਸੰਤਾਂ ਦਾ ਹਿਰਦਾ ਹੈ। ਦੁੱਖ ਦੁੱਖ ਦਰਦ ਕਲੇਸ਼ ਬਿਨਸੈ ਜਿਸ ਬਸੈ ਮਨ ਮਾਹੇ, ਜਿਸ ਦੇ ਮਨ ਦੇ ਵਿੱਚ ਉਹ ਵਾਹਿਗੁਰੂ ਵਸ ਜਾਂਦਾ ਹੈ, ਉਸ ਦੇ ਵਿੱਚ ਸਾਰੇ ਹੀ ਦੁੱਖ ਦਰਦ ਕਲੇਸ਼ ਇਹ ਸਭ ਬਿਨਸ ਜਾਂਦੇ ਹਨ। ਉਸ ਦੇ ਅੰਦਰ ਕੋਈ ਦੁੱਖ ਦਰਦ ਕਲੇਸ਼ ਰਹਿੰਦਾ ਹੀ ਨਹੀਂ ਹੈ, ਜਿਸ ਦੇ ਅੰਦਰ ਉਹ ਵਾਹਿਗੁਰੂ ਵਸ ਜਾਂਦਾ ਹੈ। ਮਿਰਤ ਨਰਕ ਅਸਥਾਨ ਵਿਖੜੇ ਬਿਖ ਨਾ ਪੋਹੈ ਤਾਹੇ। ਫਿਰ ਜਿਸ ਦੇ ਅੰਦਰ ਉਹ ਵਾਹਿਗੁਰੂ ਵਸ ਗਿਆ, ਮਿਰਤ ਉਸ ਨੂੰ ਫਿਰ ਕਦੀ ਵੀ ਆਤਮਿਕ ਮੌਤ ਨਹੀਂ ਆਉਂਦੀ। ਨਰਕ, ਉਹ ਫਿਰ ਨਰਕ ਦੀ ਜ਼ਿੰਦਗੀ ਨਹੀਂ ਗੁਜ਼ਾਰਦਾ। ਅਸਥਾਨ ਵਿਖੜੇ, ਅਤੇ ਵਿਖੜੇ ਅਸਥਾਨ, ਔਖੇ ਰਸਤਿਆਂ ਤੇ ਉਸ ਤੋਂ ਨਹੀਂ ਚੱਲਣਾ ਪੈਂਦਾ। ਬਿਖ ਬਿਖ ਆਤਮਿਕ ਮੌਤ ਲਿਆਉਣ ਵਾਲੀ ਜੋ ਮਾਇਆ ਹੈ, ਨਾ ਪੋਹੈ ਤਾਹੇ, ਫਿਰ ਇਹ ਸਭ ਕੁਝ ਜੋ ਹਨ ਉਸ ਉਸ ਦੇ ਉੱਤੇ ਅਸਰ ਨਹੀਂ ਕਰ ਸਕਦੇ, ਜਿਸ ਦੇ ਅੰਦਰ ਉਹ ਵਾਹਿਗੁਰੂ ਵਸ ਜਾਂਦਾ ਹੈ। ਜਿਸ ਦੇ ਅੰਦਰ ਉਹ ਵਾਹਿਗੁਰੂ ਵਸ ਗਿਆ, ਦੁੱਖ ਦਰਦ ਕਲੇਸ਼ ਬਿਨਸੈ ਜਿਸ ਬਸੈ ਮਨ ਮਾਹੇ, ਮਿਰਤ ਨਰਕ ਅਸਥਾਨ ਵਿਖੜੇ ਬਿਖ ਨਾ ਪੋਹੈ ਤਾਹੇ। ਜਿਸ ਦੇ ਅੰਦਰ ਉਹ ਵਾਹਿਗੁਰੂ ਵਸ ਗਿਆ, ਉਸ ਨੂੰ ਫਿਰ ਕੋਈ ਵੀ ਦੁੱਖ ਦਰਦ ਕਲੇਸ਼ ਜਿਹੜੇ ਹਨ ਉਸ ਦੇ ਸਾਰੇ ਹੀ ਇਹ ਬਿਨਸ ਜਾਂਦੇ ਹਨ।
ਅਤੇ ਉਸ ਨੂੰ ਫਿਰ ਆਤਮਿਕ ਮੌਤ ਨਹੀਂ ਆਉਂਦੀ ਹੈ, ਉਹ ਨਰਕ ਵਰਗੀ ਜ਼ਿੰਦਗੀ ਨਹੀਂ ਗੁਜ਼ਾਰਦਾ, ਉਸ ਨੂੰ ਪੈਂਡ ਔਖੇ ਰਸਤਿਆਂ ਤੇ ਨਹੀਂ ਚੱਲਣਾ ਪੈਂਦਾ, ਉਸ ਦੇ ਸਾਰੇ ਹੀ ਰਸਤੇ ਸੌਖੇ ਹੋ ਜਾਂਦੇ ਹਨ। ਅਤੇ ਆਤਮਿਕ ਮੌਤ ਲਿਆਉਣ ਵਾਲੀ ਜੋ ਮਾਇਆ ਹੈ, ਉਸ ਦੇ ਉੱਤੇ ਇਹ ਵੀ ਅਸਰ ਨਹੀਂ ਕਰ ਸਕਦੀ। ਇਹ ਹੈ ਉਸ ਦੇ ਅੰਦਰ ਜਿਸ ਦੇ ਅੰਦਰ ਉਹ ਵਾਹਿਗੁਰੂ, ਜਿਸ ਬਸੈ ਮਨ ਮਾਹੇ, ਜਿਸ ਦੇ ਅੰਦਰ ਉਹ ਵਾਹਿਗੁਰੂ ਵਸ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਇਹ ਜੋ ਉਪਦੇਸ਼ ਆਪਣੀ ਅੰਮ੍ਰਿਤਮਈ ਬਾਣੀ ਵਿੱਚ ਬਖਸ਼ਦੇ ਹਨ, ਇਹ ਸਾਡੇ ਵਿੱਚ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।